ਹੇ ਰੱਬਾ, ਮੇਰੇ ਘਰ ਵਾਲੇ ਨੂੰ ਤਰੱਕੀ ਦੇ, ਦੌਲਤ ਦੇ, ਕਾਰ ਦੇ, ਬੰਗਲਾ ਦੇ। ਮੈਨੂੰ ਬਸ ਕੁਛ ਨਹੀਂ ਚਾਹੀਦਾ, ਸਾਰਾ ਕੁਛ ਉਸੇ ਨੂੰ ਹੀ ਦੇ। ਫਿਰ ਉਸ ਕੰਜਰ ਤੋਂ ਕਢਵਾਉਣਾ ਮੇਰਾ ਕੰਮ ਹੈ।
ਮੈਨੂੰ ਕਹਿੰਦੀ ਜਾ ਕੇ ਬਾਜ਼ਾਰੋਂ ਸਬਜ਼ੀ ਲਿਆ। ਮੈਂ ਦੁਕਾਨ ਤੇ ਗਿਆ, ਦੁਕਾਨ ਤੇ ਜਾ ਕੇ ਫੋਨ ਲਾ ਲਿਆ। ਮੈਂ ਕਿਹਾ ਕੱਦੂ ਲਿਆਵਾਂ? ਕਹਿੰਦੀ ਨਹੀਂ। ਮੈਂ ਕਿਹਾ ਤੋਰੀਆਂ? ਕਹਿੰਦੀ ਨਹੀਂ। ਮੈਂ ਕਿਹਾ ਟਿੰਡੇ? ਕਹਿੰਦੀ ਨਹੀਂ। ਕਰੇਲੇ? ਕਹਿੰਦੀ ਨਹੀਂ। ਤੇ ਮੈਂ ਕਿਹਾ ਮਟਰ? ਆਂਦੀ ਨਹੀਂ। ਮੈਂ ਕਿਹਾ ਗੋਭੀ? ਕਹਿੰਦੀ ਮਸਾਂ ਮਗਰੋਂ ਲਾਈ ਆ, ਤੂੰ ਘਰੇ ਆ ਜਾ, ਆਪਾਂ ਦਾਲ ਹੀ ਬਣਾ ਲਾਂਗੇ।
ਕੱਲ ਮਟਰ ਪਨੀਰ ਦੀ ਸਬਜ਼ੀ ਬਣਾਈ, ਕਹਿੰਦਾ ਪਸੰਦ ਨਹੀਂ। ਗੋਭੀ ਬਣਾਈ, ਕਹਿੰਦਾ ਪਸੰਦ ਨਹੀਂ। ਮਟਰ ਬਣਾਇਆ, ਪਸੰਦ ਨਹੀਂ। ਰਾਜਮਾ ਬਣਾਏ, ਪਸੰਦ ਨਹੀਂ। ਫਿਰ ਮੈਂ ਕੀ ਕੀਤਾ? ਬਾਜ਼ਾਰ ਗਈ, ਫਰਿੱਜ ਇਹਨਾਂ ਸਬਜ਼ੀਆਂ ਨਾਲ ਭਰਤਾ, ਦੇਖ ਲਓ। ਮੈਂ ਇੱਕ ਗੱਲ ਦੱਸਦੀ ਐ, ਐਵੇਂ ਨੁਕਸ ਨਾ ਕੱਢਿਆ ਕਰੋ। ਜੇ ਨੁਕਸ ਕੱਢੋਗੇ ਤਾਂ ਕੱਦੂ ਬੈਠੀ ਖਾਣੇ ਪੈਣਗੇ, ਜਿਹਦੇ ਨਾਲ ਸਾਡਾ ਫਰਿੱਜ ਭਰਿਆ ਪਿਆ। ਹਾਂ, ਸਮਝ ਗਏ ਨਾ? ਸੁਣ ਲਈ ਨਾ ਮੇਰੀ ਗੱਲ? ਚੁੱਪ ਕਰਕੇ ਖਾ ਲਿਆ ਕਰੋ ਜੋ ਵੀ ਜਨਾਨੀ ਬਣਾਉਂਦੀ ਹੈ।
पिता को, पापा को इंग्लिश में क्या कहते हैं?
पापा को?
हाँ।
Father.
Very good. Mummy को क्या कहते हैं?
मदर।
अरे वाह। चाचा को?
चादर।
चादर नहीं कहते हैं, अंकल कहते हैं।
अच्छा अच्छा, अंकल अंकल।
हाँ, और चाचा की वाइफ को?
एंटीना।
एंटीना नहीं, आंटी।
अच्छा अच्छा अच्छा, सॉरी सॉरी, आंटी।
हाँ, और आंटी के बच्चे को हम लोग क्या कहते हैं?
एंटीवायरस।
ਸੁਣਿਆ ਤੇਰਾ ਮੋਬਾਈਲ ਚੋਰੀ ਹੋ ਗਿਆ। ਹੂੰ, ਬੜਾ ਅਫਸੋਸ ਹੋਇਆ ਯਾਰ। ਬਸ ਹੁਣ ਕੀ ਕਰੀਏ ਫਿਰ? ਉਹਦਾ ਚਾਰਜਰ ਮੈਨੂੰ ਦੇ ਦੇ।
ਕਿ ਜਿਹੜੇ ਹਿਸਾਬ ਨਾਲ ਮਿੱਤਰੋ ਗਰਮੀ ਪੈ ਰਹੀ ਹੈ, ਮੈਨੂੰ ਲੱਗਦਾ ਰੱਬ ਆਧਾਰ ਕਾਰਡ ਵਾਲੀ ਫੋਟੋ ਵਰਗਾ ਮੂੰਹ ਬਣਾ ਕੇ ਹੀ ਛੱਡੂ।
ਜੇ ਹੁਣ ਤੂੰ ਮੈਨੂੰ ਧੋਖਾ ਦਿੱਤਾ ਨਾ, ਮੈਂ ਪਾਣੀ 'ਚ ਛਾਲ ਮਾਰ ਕੇ ਮਰ ਜਾਣਾ।
ਯਾਰ ਤੂੰ ਐ ਨਾ ਕਿਹਾ ਕਰ, ਮੇਰੇ ਦਿਲ ਤੇ ਪਤਾ ਕੀ ਬੀਤਦੀ ਆ। ਕਹਿ ਤੂੰ ਦਿੰਨੀ ਆ, ਮਰਦੀ ਤੂੰ ਐ ਨਹੀਂ।
ਸੜਕ ਤੇ ਜੇ ਲੜਾਈ ਹੋ ਰਹੀ ਹੋਵੇ ਤਾਂ ਕੀ ਕਰਨਾ ਚਾਹੀਦਾ ਹੈ? ਥੱਲੇ ਬਹਿ ਜਾਣਾ ਚਾਹੀਦਾ ਹੈ। ਕਿਉਂ? ਉਹ ਯਾਰ ਪਿਛਲੇ ਵੀ ਤਾਂ ਵੇਖਣ।
वैसे ना हमें किसी को ना बुरा भला नहीं कहना चाहिए।
किसी को नहीं मतलब पति को भी नहीं?
पति किसी का थोड़ा ही ना होता है, पति तो अपना होता है।
ਲੈ ਕੱਦੂ ਤਾਂ ਵਧੀਆ ਦਸ ਰੁਪਏ ਕਿਲੋ ਹੀ ਮਿਲ ਗਏ ਅੱਜ ਤਾਂ। ਆ ਲੈ ਕੱਦੂ।
ਬੂ ਮੈਂ ਮਰ ਜਾ, ਆ ਕੱਦੂ ਅੱਜ ਫੇਰ ਚੱਕ ਲਿਆ। ਕੱਦੂ ਖਾ ਖਾ ਕੇ ਮੇਰੇ ਤਾਂ ਕੰਨਾਂ ਤੋਂ ਹੀ ਬੱਲਾਂ ਨਿਕਲਣ ਵਾਲੀਆਂ ਹੋ ਰਹੀਆਂ।
ਉਹ ਜੇ ਤੇਰੇ ਕੰਨਾਂ ਥਾਣੀ ਬੱਲਾਂ ਹਰੀਆਂ ਹੋ ਗਈਆਂ, ਕੱਦੂ ਕਿੱਥੋਂ ਹੀ ਤੋੜ ਲਿਆ ਕਰਾਂਗੇ।
ਵੇ ਤੂੰ ਟਿਕ ਕੇ ਬਹਿ ਜਾ, ਕਦੇ ਮੇਰੀ ਗੱਲ 'ਚ ਹਾਮੀ ਨਾ ਭਰੀ ਵੀ ਤੂੰ ਸਹੀ ਕਹਿਨੀ ਆ। ਜਿੱਦੇ ਦੀ ਉਹ ਆਈ ਆ ਗੁੱਤਲ ਜੀ, ਉਹਦੀ ਗੱਲ 'ਚ ਹਾਂ ਭਰਦਾਗਾ ਤੇ ਤੂੰ ਉਹਦਾ ਵਿਚੋਲਾ ਗਾ ਹੈ? ਤੂੰ ਉਹਨੂੰ ਵਿਆਹ ਕੇ ਲਿਆਇਆ, ਸਾਕ ਕਰਾਇਆ ਤੈਂ ਉਹਦਾ।